ਹਾਲੇਲੂਇਆ। ਧਰਮੀ ਸਦਾ ਦੀ ਯਾਦਗਾਰੀ ਦੇ ਲਈ ਆ। ਧਰਮੀ ਵਿਅਕਤੀ ਨੂੰ ਸਦਾ ਯਾਦ ਕੀਤਾ ਜਾਂਦਾ ਹੈ। ਸੰਤ ਹਰਭਜਨ ਸਿੰਘ ਜੀ ਧਾਰਮਿਕਤਾ ਦੇ ਵਿੱਚ ਚੱਲੇ, ਘਰ ਘਰ ਵਿੱਚ, ਪੰਜਾਬ ਦੇ ਹਰ ਮਸੀਹੀ ਘਰ ਵਿੱਚ ਯਾਦ ਕੀਤਾ ਜਾਂਦਾ ਆ। ਉਹ ਮਸੀਹਤ ਦਾ ਬਾਬਾ ਬੋਹੜ ਬਣ ਗਿਆ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਹਾਲੇਲੂਇਆ। ਉਹਨੇ ਉਹਨਾਂ ਸਮਿਆਂ ਦੇ ਵਿੱਚ ਮਸੀਹਤ ਦਾ ਪ੍ਰਚਾਰ ਕੀਤਾ, ਪਰਮੇਸ਼ਵਰ ਦੇ ਕੰਮਾਂ ਦਾ ਚਰਚਾ ਕੀਤਾ। ਜਦੋਂ ਲੋਕੀ ਇਹ ਕਹਿਣਾ ਕਿ ਯਿਸੂ ਮੇਰਾ ਮੁਕਤੀ ਦਾਤਾ ਆ, ਇਦਾਂ ਸਮਝਦੇ ਸੀ ਕਿ ਕਿਸੇ ਨੇ ਗੋਲੀ ਮਾਰ ਕੇ ਚਲਿਆ ਜਾਣਾ। ਉਹਨਾਂ ਦਿਨਾਂ ਦੇ ਵਿੱਚ ਬੇਖੌਫ ਉਹਨਾਂ ਨੇ ਪ੍ਰਚਾਰ ਕੀਤਾ, ਰੇਲ ਗੱਡੀਆਂ ਦੇ ਵਿੱਚ, ਬੱਸਾਂ ਦੇ ਵਿੱਚ, ਸਾਈਕਲਾਂ ਤੇ ਜਾ ਜਾ ਕੇ, ਉਹਨਾਂ ਚੌਧਰੀਆਂ ਦੇ ਵਿੱਚ ਜਿਹੜੇ ਇਸ ਨਾਮ ਦਾ ਵਿਰੋਧ ਕਰਦੇ ਸੀ, ਉਹਨਾਂ ਦੇ ਸਾਹਮਣੇ ਖਲੋ ਕੇ ਪ੍ਰਚਾਰ ਕੀਤਾ ਤੇ ਪਰਮੇਸ਼ਵਰ ਨੇ ਆਪਣੇ ਦਾਸ ਦਾ ਵਾਲ ਵਿੰਗਾ ਨਹੀਂ ਹੋਣ ਦਿੱਤਾ। ਹਾਲੇਲੂਇਆ। ਕਹਿੰਦਾ ਧਰਮੀ ਤੇ ਬਹੁਤ ਮੁਸੀਬਤਾਂ ਪੈਂਦੀਆਂ ਆ, ਪਰ ਯਹੋਵਾ ਉਹਨਾਂ ਸਭਨਾਂ ਚੋਂ ਉਹਨਾਂ ਨੂੰ ਕੱਢ ਲੈਂਦਾ ਹੈ। ਹਾਲੇਲੂਇਆ। ਸੰਤ ਹਰਭਜਨ ਸਿੰਘ ਜੀ ਨੇ ਬਹੁਤ ਮੁਸੀਬਤਾਂ ਦੇਖੀਆਂ, ਪਰ ਕੋਈ ਇੱਕ ਮੁਸੀਬਤ ਉਹਨਾਂ ਨੂੰ ਖਤਮ ਨਹੀਂ ਕਰ ਸਕੀ। ਹਾਲੇਲੂਇਆ। ਪਰਮੇਸ਼ਵਰ ਨੇ ਇੱਕ ਇੱਕ ਮੁਸੀਬਤ ਵਿੱਚੋਂ ਆਪਣੇ ਦਾਸ ਨੂੰ ਫਤਿਹ ਦੇ ਨਾਲ ਬਾਹਰ ਕੱਢਿਆ। ਹਾਲੇਲੂਇਆ। ਸਾਧੂ ਸੁੰਦਰ ਸਿੰਘ ਨੇ ਪ੍ਰਚਾਰ ਕੀਤਾ, ਉਹ ਸਦਾ ਦੀ ਯਾਦਗਾਰੀ ਲਈ ਹੋ ਗਿਆ। ਸਾਧੂ ਕਿਸ਼ਨ ਸਿੰਘ ਨੇ ਪ੍ਰਚਾਰ ਕੀਤਾ, ਉਹ ਸਦਾ ਦੀ ਯਾਦਗਾਰੀ ਲਈ ਹੋ ਗਿਆ। ਭੈਣ ਸ਼ਾਂਤਾ ਕੌਰ ਨੇ ਪ੍ਰਚਾਰ ਕੀਤਾ, ਉਹ ਸਦਾ ਦੀ ਯਾਦਗਾਰੀ ਲਈ ਹੋ ਗਿਆ। ਅੱਜ ਪਾਸਟਰ ਦਿਓਲ ਪ੍ਰਚਾਰ ਕਰ ਰਹੇ ਆ, ਰਹਿੰਦੀ ਦੁਨੀਆ ਤੱਕ ਯਾਦ ਕੀਤਾ ਜਾਏਗਾ ਕਿ ਖੁਦਾ ਦੇ ਦਾਸ ਨੇ ਖੁਦਾ ਦਾ ਨਾਮ ਜਿਹੜਾ ਆ ਡੰਕੇ ਦੀ ਚੋਟੀ ਤੇ ਲਿਆ ਆ। Hallelujah, hallelujah. ਉਹ ਬੁਰੀ ਖਬਰ ਤੋਂ ਨਹੀਂ ਡਰਦਾ, ਉਹਨੂੰ ਕਿਸੇ ਕੋਈ ਖਬਰ ਬੁਰੀ ਲੱਗਦੀ ਹੀ ਨਹੀਂ। ਕੋਈ ਖਬਰ, ਜਿਹੜਾ ਪਰਮੇਸ਼ਵਰ ਤੇ ਭਰੋਸਾ ਰੱਖਦਾ ਨਾ, ਉਹਨੂੰ ਕੋਈ ਖਬਰ ਬੁਰੀ ਨਹੀਂ ਲੱਗਦੀ। ਉਹਨੂੰ ਕਿਸੇ ਨੇ ਆਣ ਕੇ ਮੌਤ ਦੀ ਖਬਰ ਸੁਣਾਈ, ਉਹ ਕਹਿੰਦਾ ਆਉਣ ਨਾਲੋਂ ਪਹਿਲਾਂ ਜਾਣ ਦਾ ਦਿਨ ਮਿਥਿਆ ਗਿਆ ਸੀ। ਉਹ ਡਰਦਾ ਨਹੀਂ। ਉਹਨੂੰ ਕਿਸੇ ਨੇ ਆਣ ਕੇ ਨੁਕਸਾਨ ਦੀ ਖਬਰ ਸੁਣਾਈ ਤੇ ਉਹ ਅਯੂਬ ਦੇ ਵਾਂਗ ਕਹਿੰਦਾ, ਤੂੰ ਦਿੱਤਾ, ਤੂੰ ਲੈ ਲਿਆ, ਤੇਰਾ ਨਾਮ ਮੁਬਾਰਕ ਹੋਵੇ। ਹਾਲੇਲੂਇਆ। ਉਹ ਬੁਰੀ ਖਬਰ ਤੋਂ ਡਰਦਾ ਨਹੀਂ, ਉਹ ਅੱਧੀ ਰਾਤ ਫੋਨ ਚੁੱਕਣ ਤੋਂ ਡਰਦਾ ਨਹੀਂ, ਆਇਆ ਕੋਈ ਮਾੜੀ ਖਬਰ ਨਾ ਹੋਵੇ। ਉਹ ਅੱਧੀ ਰਾਤ ਨੂੰ ਫੋਨ ਚੱਕ ਕੇ ਪ੍ਰਾਰਥਨਾ ਕਰਦਾ, ਉਹਨੂੰ ਪਤਾ ਅੱਧੀ ਰਾਤ ਨੂੰ ਮੈਨੂੰ ਫੋਨ ਕੀਤਾ, ਇਹਦਾ ਮਤਲਬ ਮੇਰੀ ਪ੍ਰਾਰਥਨਾ ਨਾਲ ਹੀ ਕੰਮ ਬਣਨਾ। ਉਹ ਫੋਨ ਚੱਕਦਾ, ਪ੍ਰਾਰਥਨਾ ਕਰਦਾ, ਸਵੇਰ ਨੂੰ ਗਵਾਹੀ ਸੁਣਦਾ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ, ਉਹਦਾ ਦਿਲ ਮਜ਼ਬੂਤ ਹੈ, ਉਹਦਾ ਭਰੋਸਾ ਯਹੋਵਾ ਉੱਤੇ ਹੈ, ਉਹਦਾ ਮਨ ਤਕੜਾ ਹੈ, ਉਹ ਨਾ ਡਰੇਗਾ ਜਦ ਤੱਕ ਉਹ ਆਪਣੇ ਵਿਰੋਧੀਆਂ ਉੱਤੇ ਆਪਣੀ ਫਤਿਹ ਨੂੰ ਨਾ ਵੇਖੇ। Hallelujah, hallelujah. ਅਗਰ ਤੁਸੀਂ ਧਰਮੀ ਆ, ਤੁਸੀਂ ਆਪਣੇ ਵਿਰੋਧੀਆਂ ਦੇ ਉੱਤੇ ਫਤਿਹ ਨੂੰ ਦੇਖੋਗੇ। ਤੁਸੀਂ ਆਪਣੇ ਵਿਰੋਧੀ ਨੂੰ, ਭਾਵ ਸ਼ੈਤਾਨ ਨੂੰ, ਕਿਉਂਕਿ ਸਾਡੀ ਲੜਾਈ ਲਹੂ ਤੇ ਮਾਂਸ ਦੇ ਨਾਲ ਨਹੀਂ ਆ, ਅੰਧਕਾਰ ਦੇ ਯੋਧਿਆਂ ਦੇ ਨਾਲ ਆ। ਤੁਸੀਂ ਅੰਧਕਾਰ ਦੇ ਯੋਧਿਆਂ ਨੂੰ ਆਪਣੇ ਪੈਰਾਂ ਹੇਠਾਂ ਲਿਤੜੋਗੇ ਔਰ ਤੁਸੀਂ ਆਪਣੇ ਆਪ ਨੂੰ ਆਤਮਿਕ ਦੁਨੀਆ ਵਿੱਚ, ਤੁਸੀਂ ਆਪਣੇ ਆਪ ਨੂੰ ਇਸ ਧਰਤੀ ਦੇ ਉੱਤੇ ਔਰ ਸਵਰਗ ਦੇ ਵਿੱਚ ਮੁਕਟ ਪਾਉਂਦਿਆਂ ਹੋਇਆਂ ਦੇਖੋਗੇ। ਹਾਲੇਲੂਇਆ।